ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਵਧੀਆ ਤੇ ਸਸਤੇ ਰੇਟਾਂ ਤੇ ਮਾਲ ਆਇਆ ਆਪਣੇ ਕੋਲੇ ਗਰਮੀ ਦਾ। ਤੇ ਆਹ ਸਿਮਰਨ ਦੇ ਸੂਟ ਆਏ ਨੇ। ਸਿਮਰਨ ਦੇ ਸੂਟ ਆ, ਜਿਵੇਂ ਭਾਈ ਹਜ਼ਾਰ ਹਜ਼ਾਰ ਰੁਪਏ ਦੇ ਸੂਟ ਨੇ, ਆਪਾਂ ਨੇ ਬਹੁਤ ਸਸਤੇ ਰੇਟਾਂ ਤੇ ਸੇਲ ਮੇਲਾ ਲਾਤਾ ਤੇ ਸਾਰੇ ਪੰਜਾਬ ਨਾਲੋਂ ਸਸਤਾ ਕੱਪੜਾ ਦੇਵਾਂਗੇ। ਆਹ ਦੇਖ ਸਕਦੇ ਹੋ। 350 ਰੁਪਏ ਦਾ ਸੂਟ ਆ, 700 ਰੁਪਏ ਦਾ ਜੋੜਾ। 2 ਦਿਨ ਵਾਸਤੇ ਸੇਲ ਲੱਗੀ ਹੈ। 700 ਰੁਪਏ ਦੇ ਦੋ ਸੂਟ ਆ, 700 ਰੁਪਏ ਦੇ ਦੋ ਸੂਟ ਆ ਸਿਮਰਨ ਦੇ, 350 ਰੁਪਏ ਦਾ। ਪਹਿਲਾਂ ਇਹ ਸੂਟ ਆ 600, 700 ਮਾਰਕੀਟ 'ਚ ਵਿਕਣ ਲੱਗ ਰਹੇ ਨੇ। ਆਪਾਂ ਦੇਵਾਂਗੇ ਸਤਿਗੁਰ ਵਾਲੇ Sunam 350 ਰੁਪਏ ਦਾ ਸੂਟ ਆ ਸਿਮਰਨ ਦਾ। ਇਹਦੇ ਵਿੱਚ ਬਹੁਤ ਹੀ ਡਿਜ਼ਾਈਨ, ਘੱਟੋ ਘੱਟ 400-500 ਸੂਟ ਹੈ ਸਾਡੇ ਕੋਲੇ। ਲਾਵਾਂਗੇ ਸੇਲ 3 ਦਿਨ ਵਾਸਤੇ। ਆਹ ਦੇਖ ਸਕਦੇ ਹੋ ਜੀ। ਬਰੋਸੇ ਦੇ ਸੂਟ ਆ ਗਏ ਜੀ। ਬਰੋਸੇ ਦੇ ਸੂਟ ਆ, ਸਿਰਫ 200-200 ਰੁਪਏ ਨੂੰ ਮੇਲਾ ਲਾਇਆ ਜੀ ਬਰੋਸੇ ਦੇ ਸੂਟਾਂ ਦਾ। 200 ਰੁਪਏ, ਤੁਸੀਂ ਢੇਰ ਦੇਖ ਸਕਦੇ ਹੋ, ਇੱਕ ਤੋਂ ਇੱਕ ਡਿਜ਼ਾਈਨ ਨੇ। 200 ਰੁਪਏ ਦਾ ਬਰੋਸੇ ਦਾ ਸੂਟ ਹੈ ਜੀ। ਨਵੇਂ ਤੋਂ ਨਵੇਂ ਡਿਜ਼ਾਈਨ ਖਰੀਦੋ, 4-5 ਦਿਨ ਵਾਸਤੇ ਸੇਲ ਲੱਗੀ ਹੋਈ ਹੈ। ਤੇ ਆਹ ਦੁਪੱਟੇ ਲਓ ਜੀ, ਦੁਪੱਟਿਆਂ ਦਾ ਸੇਲ ਮੇਲਾ ਜੀ, 50 ਰੁਪਏ ਦਾ ਦੁਪੱਟਾ ਜੀ। ਬਾਜ਼ਾਰ ਦੇ ਵਿੱਚ ਕੋਈ 100 ਰੁਪਏ ਦੁਪੱਟਾ ਵੇਚ ਰਿਹਾ, ਕੋਈ ਕਿੰਨਾ, ਤੇ ਆਪਾਂ ਵੇਚਾਂਗੇ ਜੀ 50-50 ਰੁਪਏ ਦੇ ਦੁਪੱਟੇ ਜੀ। ਪਿਓਰ ਕਾਟਨ ਦੇ, ਲੈਸ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਜੀ। ਸਿਰਫ 50-50 ਰੁਪਏ ਨੂੰ ਦੁਪੱਟੇ ਨੇ ਜੀ ਇਹ।